ਲਗਭਗ 90% ਘਰਾਂ ਦੀ ਬਿਜਲੀ ਮੁਫਤ ਹੈ, ਹਨਾ। ਹੁਣ ਤੱਕ ਜਿਹੜੇ ਹੈ 1 ਕਰੋੜ 82 ਲੱਖ ਲੋਕ ਆਮ ਆਦਮੀ ਕਲੀਨਿਕਾਂ 'ਚੋਂ ਦਵਾਈ ਲੈ ਚੁੱਕੇ। ਸਾਡੇ ਹਲਕੇ 'ਚ 9 ਆਮ ਆਦਮੀ ਕਲੀਨਿਕ ਚੱਲਦੇ ਹੈ, ਜਿੱਥੇ ਰੋਜ਼ ਦੀ 100, 125 ਦੀ ਐਵਰੇਜ, ਯਾਨੀ ਹਰ ਰੋਜ਼ 1000 ਸ਼ਖਸ ਮੁਫਤ 'ਚ ਦਵਾਈ ਲੈਂਦਾ ਹੈ ਤੇ ਮੁਫਤ 'ਚ ਆਪਣੇ ਟੈਸਟ ਕਰਾਉਂਦਾ ਹੈ। ਇਹ ਸਹੂਲਤ ਹੈ। ਇਸ ਤੋਂ ਇਲਾਵਾ ਸਰਕਾਰੀ ਸਕੂਲਾਂ 'ਚ ਤੁਸੀਂ ਦੇਖ ਸਕਦੇ ਹੋ ਕਿ 135 ਹੁਣ ਇੱਦਾਂ ਦੇ ਸਰਕਾਰੀ ਸਕੂਲ ਹੋ ਗਏ ਜਿੱਥੇ ਪੀਲੇ ਰੰਗ ਦੀਆਂ ਬੱਸਾਂ ਤੁਸੀਂ ਜਾ ਕੇ ਵੈਰੀਫਾਈ ਕਰ ਸਕਦੇ ਹੋ। ਇੱਦਾਂ ਹੀ ਲਗਭਗ ਪੰਜਾਬ ਦੇ 500 ਇੱਦਾਂ ਦੇ ਸਰਕਾਰੀ ਸਕੂਲ ਹੈ ਜਿਨ੍ਹਾਂ ਦੇ ਵਿੱਚ ਹੁਣ ਅਸੀਂ ਸਿਕਿਉਰਿਟੀ ਗਾਰਡ ਦੇ ਦਿੱਤੇ ਹੈ। ਪੰਜਾਬ ਦੇ 18,000 ਸਕੂਲਾਂ 'ਚ ਵਾਈਫਾਈ ਆ ਚੁੱਕਿਆ। ਹਰ ਉਹ ਸਕੂਲ ਜਿੱਥੇ 100 ਤੋਂ ਵੱਧ ਬੱਚੇ, ਉੱਥੇ ਸਫਾਈ ਸੇਵਕ ਦੇ ਲਈ ਜਿਹੜੀ ਹੈ ਉਹ ਗ੍ਰਾਂਟ ਜਾਣ ਲੱਗ ਗਏ। ਤਾਂ ਪੰਜਾਬ ਦੇ 18,000 ਸਕੂਲਾਂ 'ਚ ਵਾਈਫਾਈ ਆ ਚੁੱਕਿਆ, 8,000 ਸਕੂਲਾਂ 'ਚ ਚਾਰ ਦੀਵਾਰੀ। ਬਹੁਤ ਬਹੁਤ ਕੁਛ ਹੋਇਆ ਤੇ ਅਜੇ ਬਹੁਤ ਕੁਛ ਕਰਨਾ ਬਾਕੀ ਹੈ, ਲਗਾਤਾਰ ਕਰ। ਇਹ ਜਿਹੜਾ ਮਿਸ਼ਨ ਵਾਤਸੱਲਿਆ ਦੇ ਤਹਿਤ ਉਹ ਬੱਚੇ ਜਿਨ੍ਹਾਂ ਦੇ ਮਾਤਾ ਪਿਤਾ ਹੈ ਨਹੀਂ ਜਾਂ ਫਿਰ ਮਾਤਾ ਪਿਤਾ ਨੂੰ ਗੰਭੀਰ ਬਿਮਾਰੀ ਹੈ ਜਾਂ ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੀ ਪਰਵਰਿਸ਼ ਨਹੀਂ ਹੋ ਸਕਦੀ, ਉਹਨਾਂ ਬੱਚਿਆਂ ਦੇ ਲਈ ਜਿਹੜਾ ਹੈ ਇਸ ਸਕੀਮ ਦੇ ਤਹਿਤ 4000 ਰੁਪਏ ਪ੍ਰਤੀ ਮਹੀਨੇ ਦੀ ਮਦਦ ਮਿਲੂਗੀ। ਤੁਸੀਂ 15 ਅਗਸਤ 'ਤੇ ਵੀ ਦੇਖਿਆ ਹੋਣਾ ਸੀ, ਉਹਨਾਂ ਬੱਚਿਆਂ ਨੂੰ ਜੋ ਸਰੀਰਕ ਤੌਰ 'ਤੇ ਅਪਾਹਿਜ ਹਨ, ਉਹਨਾਂ ਨੂੰ ਸਪੈਸ਼ਲ ਮੋਟਰ ਬਾਈਕਸ 1.5 ਲੱਖ ਰੁਪਏ ਦੀਆਂ ਜਿਹੜੀ ਐਡਵਾਂਸਡ ਵੀਲ ਚੇਅਰਸ ਹੈ, ਇੰਡੀਆ ਦੀ ਸਭ ਤੋਂ ਐਡਵਾਂਸਡ, ਉਹ ਵੰਡੀਆਂ। ਤਾਂ ਲਗਾਤਾਰ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਕਿ ਉਹ ਬੱਚੇ ਜੋ ਕਿਸੇ ਨਾ ਕਿਸੇ ਕਾਰਨ ਕਰਕੇ ਜਿਹੜੇ ਕਿਸੇ ਵੀ ਤਰੀਕੇ ਨਾਲ, ਚਾਹੇ ਉਹ ਸਰੀਰਕ ਤੌਰ 'ਤੇ ਜਾਂ ਫਿਰ ਪਰਿਵਾਰਕ ਤੌਰ 'ਤੇ ਕਮਜ਼ੋਰ ਹੋਣ, ਉਹਨਾਂ ਨੂੰ ਅਸੀਂ ਬਰਾਬਰ ਸਾਰੇ ਬੱਚਿਆਂ ਦੇ ਲੈ ਕੇ ਆ ਸਕੀਏ, ਉਸ ਦੇ ਲਈ ਉਪਰਾਲਾ ਕੀਤਾ ਜਾ ਰਿਹਾ। ਤੇ ਅੱਜ ਇਹ ਸਮਾਗਮ ਰੋਪੜ ਜ਼ਿਲ੍ਹੇ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਰਾਸਤ ਖਾਲਸਾ ਸਟੇਟ ਜਿਹੜਾ ਆਡੀਟੋਰੀਅਮ 'ਚ ਮਿਹਨਤ ਕਰ ਰਹੀ ਹੈ ਜੀ। ਇਸੇ ਸਾਲ ਅਸੀਂ ਇਸ ਨੂੰ ਲਾਂਚ ਕਰਾਂਗੇ ਤੇ ਉਹ ਇੱਕ ਇੱਦਾਂ ਦਾ ਸਕੂਲ ਹੋਊਗਾ ਜਿਸ ਦੇ ਵਿੱਚ ਬਿਲਡਿੰਗ ਤੋਂ ਲੈ ਕੇ ਜਿਹੜੀ ਪੜ੍ਹਾਉਣ ਦਾ ਤਰੀਕਾ ਉਹ ਬਿਲਕੁਲ ਅਜੇ ਚੰਗਰ ਇਲਾਕਾ ਸ਼੍ਰੀ ਅਨੰਦਪੁਰ ਸਾਹਿਬ ਦਾ, ਪਿੰਡ ਲਖੇੜ ਦੇ ਵਿੱਚ ਇਸ ਦੀ ਇਮਾਰਤ ਦਾ ਕੰਮ ਬੜੇ ਹੀ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਤੇ ਇਸ ਦੇ ਲਈ ਜਿਹੜੇ ਸਾਡੇ ਟੀਚਰਸ ਦੀ ਟ੍ਰੇਨਿੰਗ, ਟੀਮ ਦੀ ਟ੍ਰੇਨਿੰਗ ਦੇ ਲਈ ਅਸੀਂ ਦੇਸ਼ ਦੇ ਵੱਖ-ਵੱਖ ਜਿਹੜੇ ਬੈਸਟ ਪ੍ਰਾਇਮਰੀ ਸਕੂਲਸ ਹੈ ਤੇ ਈਵਨ ਇੱਕ ਸਾਡਾ ਵਫਦ ਫਿਨਲੈਂਡ ਵੀ ਜਾਊਗਾ ਤਾਂ ਕਿ ਉੱਥੋਂ ਟ੍ਰੇਨਿੰਗ ਲੈ ਕੇ ਆ ਕੇ ਜਿੱਥੇ ਇੱਕ ਤੌਰ 'ਤੇ ਅਸੀਂ ਇਨਫਰਾਸਟਰਕਚਰ ਵਾਈਜ਼ ਸਕੂਲ ਦੀ ਬਿਲਡਿੰਗ 'ਤੇ ਦਿਨ ਰਾਤ ਕੰਮ ਚੱਲ ਰਿਹਾ, ਉੱਥੇ ਹੀ ਕਿ ਕਿੱਦਾਂ ਦੀ ਪੜ੍ਹਾਈ ਹੋਣੀ ਚਾਹੀਦੀ ਹੈ, ਚਾਈਲਡ ਸਾਈਕੋਲੋਜੀ ਬੇਸ ਜਿਹੜੀ ਨਵੀਂ ਕਿਸਮ ਦੀ ਹੈ, ਤਾਂ ਹੀ ਇਸ ਦਾ ਨਾਮ ਸਕੂਲ ਆਫ ਹੈਪੀਨੈਸ ਰੱਖਿਆ ਗਿਆ। ਤੇ ਇਸ ਤੋਂ ਬਾਅਦ ਇੱਦਾਂ ਦੇ 100 ਸਕੂਲ ਜਿਹੜੇ ਹੈ ਉਹ ਹੋਰ ਲਾਂਚ ਕੀਤੇ ਜਾਣਗੇ ਪੂਰੇ ਪੰਜਾਬ 'ਚ, ਹਰ ਹਲਕੇ। ਪ੍ਰਾਇਮਰੀ ਹੋਣਗੇ, ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਹੋਣਗੇ ਤੇ ਇੱਕ ਵੱਖਰੇ ਕਿਸਮ ਦੇ ਸਕੂਲ ਹੈ। ਪ੍ਰਾਇਮਰੀ ਐਡੂਕੇਸ਼ਨ ਨੂੰ ਕਿ ਬੱਚੇ ਬਿਨਾਂ ਜਿਵੇਂ ਕਹਿ ਸਕਦੇ ਹੋ ਉਹਨਾਂ ਦੇ ਮਨ 'ਤੇ ਬੋਝ ਪਾਏ ਹੱਸਦੇ ਖੇਡਦੇ ਹੋਏ ਚਾਈਲਡ ਸਾਈਕੋਲੋਜੀ ਬੇਸਡ ਲਰਨਿੰਗ ਹੋਊਗੀ ਤਾਂ ਕਿ ਉਹ ਸਿੱਖ ਸਕਣ। ਸਿਰਫ ਜਿਵੇਂ ਅੱਜ ਆਪਾਂ ਦੇਖਦੇ ਹਾਂ ਕਿਤਾਬਾਂ 'ਚੋਂ ਰੱਟਾਫਿਕੇਸ਼ਨ ਪੜ੍ਹ ਪੜ੍ਹ ਕੇ ਉਹ ਨਹੀਂ, ਪਰ ਉਹ ਜਿਹੜਾ ਹੈ ਪ੍ਰੈਕਟੀਕਲ ਤੌਰ 'ਤੇ ਸਕੂਲ ਦੀ ਹਰ ਇੱਕ ਇਮਾਰਤ, ਸਕੂਲ ਦਾ ਹਰ ਇੱਕ ਹਿੱਸਾ ਉਹਨਾਂ ਨੂੰ ਕੁਛ ਨਾ ਕੁਛ ਸਿਖਾਊਗਾ।
ਸਰਕਾਰ ਵੱਲੋਂ ਆ ਜਿਸ ਤਰ੍ਹਾਂ ਬੱਚੇ।
ਲਗਾਤਾਰ ਲਗਾਤਾਰ ਜੀ ਕੰਮ ਕਰ ਰਹੇ। ਤੁਸੀਂ ਆਹ ਦੇਖਿਆ ਜਾ ਬੱਚਿਆਂ ਨੂੰ ਮਦਦ, ਇਸ ਤੋਂ ਇਲਾਵਾ ਲਗਭਗ 90% ਘਰਾਂ ਦੀ ਬਿਜਲੀ ਮੁਫਤ ਹੈ, ਹਨਾ। ਹੁਣ ਤੱਕ ਜਿਹੜੇ ਹੈ 1 ਕਰੋੜ 82 ਲੱਖ ਲੋਕ ਆਮ ਆਦਮੀ ਕਲੀਨਿਕਾਂ 'ਚੋਂ ਦਵਾਈ ਲੈ ਚੁੱਕੇ। ਸਾਡੇ ਹਲਕੇ 'ਚ 9 ਆਮ ਆਦਮੀ ਕਲੀਨਿਕ ਚੱਲਦੇ ਹੈ, ਜਿੱਥੇ ਰੋਜ਼ ਦੀ 100, 125 ਦੀ ਐਵਰੇਜ, ਯਾਨੀ ਹਰ ਰੋਜ਼ 1000 ਸ਼ਖਸ ਮੁਫਤ 'ਚ ਦਵਾਈ ਲੈਂਦਾ ਹੈ ਤੇ ਮੁਫਤ 'ਚ ਆਪਣੇ ਟੈਸਟ ਕਰਾਉਂਦਾ ਹੈ। ਇਹ ਸਹੂਲਤ ਹੈ। ਇਸ ਤੋਂ ਇਲਾਵਾ ਸਰਕਾਰੀ ਸਕੂਲਾਂ 'ਚ ਤੁਸੀਂ ਦੇਖ ਸਕਦੇ ਹੋ ਕਿ 135 ਹੁਣ ਇੱਦਾਂ ਦੇ ਸਰਕਾਰੀ ਸਕੂਲ ਹੋ ਗਏ ਜਿੱਥੇ ਪੀਲੇ ਰੰਗ ਦੀਆਂ ਬੱਸਾਂ ਤੁਸੀਂ ਜਾ ਕੇ ਵੈਰੀਫਾਈ ਕਰ ਸਕਦੇ ਹੋ। ਇੱਦਾਂ ਹੀ ਲਗਭਗ ਪੰਜਾਬ ਦੇ 500 ਇੱਦਾਂ ਦੇ ਸਰਕਾਰੀ ਸਕੂਲ ਹੈ ਜਿਨ੍ਹਾਂ ਦੇ ਵਿੱਚ ਹੁਣ ਅਸੀਂ ਸਿਕਿਉਰਿਟੀ ਗਾਰਡ ਦੇ ਦਿੱਤੇ ਹੈ। ਪੰਜਾਬ ਦੇ 18,000 ਸਕੂਲਾਂ 'ਚ ਵਾਈਫਾਈ ਆ ਚੁੱਕਿਆ। ਹਰ ਉਹ ਸਕੂਲ ਜਿੱਥੇ 100 ਤੋਂ ਵੱਧ ਬੱਚੇ, ਉੱਥੇ ਸਫਾਈ ਸੇਵਕ ਦੇ ਲਈ ਜਿਹੜੀ ਹੈ ਉਹ ਗ੍ਰਾਂਟ ਜਾਣ ਲੱਗ ਗਈ। ਤਾਂ ਪੰਜਾਬ ਦੇ 18,000 ਸਕੂਲਾਂ 'ਚ ਵਾਈਫਾਈ ਆ ਚੁੱਕਿਆ, 8,000 ਸਕੂਲਾਂ 'ਚ ਚਾਰ ਦੀਵਾਰੀ। ਬਹੁਤ ਬਹੁਤ ਕੁਛ ਹੋਇਆ ਤੇ ਅਜੇ ਬਹੁਤ ਕੁਛ ਕਰਨਾ ਬਾਕੀ ਹੈ, ਲਗਾਤਾਰ ਕਰ।